ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਦੋਸਤੋ। ਤੇ ਵੀਰ ਸੰਦੀਪ ਸਿੰਘ ਦੇ ਕੋਲੇ ਆਏ ਆ ਦੋਸਤੋ, ਵੀਰ ਸੰਦੀਪ ਸਿੰਘ ਦੇ ਫਾਰਮ ਤੇ, ਭੁੱਲਰ ਡੇਅਰੀ ਫਾਰਮ ਤੇ। ਪਸ਼ੂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਚੰਗੇ ਚੰਗੇ, ਅੱਜ ਵੀ ਨਗੀਨੇ ਨੇ, ਬਹੁਤ ਵਧੀਆ ਚੰਗੀ ਕੁਆਲਿਟੀ ਦੀਆਂ ਜਿਹੜੀਆਂ ਦੋਸਤੋ ਗਾਵਾਂ ਨੇ। ਇੱਕ ਮੱਝ ਤੁਹਾਨੂੰ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ ਵੀ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ, ਠੀਕ ਆ। ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਤੇ ਸੇਲ ਪਰਚੇਜ ਦਾ ਕੰਮ ਆ, ਠੀਕ ਆ ਜੀ, ਸੇਲ ਪਰਚੇਜ ਦਾ ਕੰਮ ਆ ਬਾਈ ਸੰਦੀਪ ਸਿੰਘ ਦਾ। ਤੇ ਅੱਜ ਵੀ ਦੋਸਤੋ ਤੁਹਾਨੂੰ ਨਗ ਜਿਹੜੇ ਆ ਘੱਟੋ ਘੱਟ ਵੀ ਤਿੰਨ ਤੋਂ ਚਾਰ ਨਗ ਦਿਖਾ ਦਾਂਗੇ। ਦੋ ਵਹਿੜਾਂ ਜਿਹੜੀਆਂ ਦੋਸਤੋ ਬਿਲਕੁਲ ਸੂਈਆਂ ਸਵਾਈਆਂ, ਇੱਕ ਗੱਭਣ, ਇੱਕ ਮੱਝ ਜਿਹੜੀ ਆ ਬਿਲਕੁਲ ਤਿਆਰੀ ਦੇ ਉੱਤੇ ਆ, ਠੀਕ ਆ ਜੀ। ਸੋ ਮੱਝ ਵੀ ਪਸੰਦ ਆਊਗੀ, ਮਧਰੀ ਡੌਲੀ ਦੀ ਮੱਝ ਆ ਦੋਸਤੋ। ਤੇ ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ, ਪੰਜ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਸ਼ਾਮ ਦੇ ਕੋਈ ਸਾਢੇ ਚਾਰ ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਇੱਕ ਵਾਰੀ ਮੋਟੇ ਤੌਰ ਤੇ ਦੋਸਤੋ ਮੈਂ ਤੁਹਾਨੂੰ ਇੱਕ ਵਾਰੀ ਐਨੀਮਲ ਦਿਖਾ ਦਾਂ ਜੀ, ਆਹ ਦੇਖੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਸੋ ਬਹੁਤੇ ਵੀਰ ਜਿਹੜੇ ਆ ਵੀਡੀਓ ਨੂੰ ਸਕਿਪ ਕਰਕੇ ਦੇਖਦੇ ਆ, ਠੀਕ ਆ ਜੀ, ਤੇ ਅੱਗੇ ਕੱਢ ਕੱਢ ਕੇ ਦੇਖਦੇ ਤਾਂ ਜੋ ਉਹ ਜਿਹੜੀ ਦੋਸਤੋ ਕੋਈ ਇਨਫੋਰਮੇਸ਼ਨ ਅਧੂਰੀ ਰਹਿ ਜਾਂਦੀ ਆ, ਉਹ ਫਿਰ ਤੁਸੀਂ ਵਾਰੀ-ਵਾਰੀ ਉਹ ਇਨਫੋਰਮੇਸ਼ਨ ਉਹ ਡਿਟੇਲ ਲੈਂਦੇ ਹੋ ਵਾਰ-ਵਾਰ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਠੀਕ ਹੈ ਜੀ। ਤੇ ਆਜੋ ਕਰਦੇ ਹਾਂ ਗੱਲਬਾਤ ਸਟਾਰਟ। ਸੋ ਪਹਿਲੇ ਨੰਬਰ ਤੋਂ ਦੋਸਤੋ ਇਸ ਮੱਝ ਤੋਂ ਆਪਾਂ ਸਟਾਰਟ ਕਰਾਂਗੇ। ਸੋ ਆਜੋ ਮਿਲ ਲਈਏ ਬਾਈ ਸੰਦੀਪ ਸਿੰਘ ਨੂੰ। ਸੰਦੀਪ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ ਮਹਾਰਾਜ ਜੀ।
ਸਤਿ ਸ੍ਰੀ ਅਕਾਲ ਵੀਰ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਪਰਿਵਾਰ ਜੀ?
ਬਹੁਤ ਵਧੀਆ ਬਾਈ ਸੰਦੀਪ, ਹੋਰ ਸੁਣਾਓ?
ਸ਼ੁਕਰੀਆ ਜੀ। ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ। ਸਵੇਰ ਦੀ ਤੁਹਾਡੀ ਵੇਟ ਕਰੀ ਜਾਂਦੇ ਆ ਜੀ।
ਅੱਛਾ ਜੀ,
ਕੱਲ ਵੀ ਤੁਹਾਨੂੰ ਉਡੀਕਦੇ ਰਹੇ ਮਹਾਰਾਜ ਜੀ। ਕੱਲ ਵੀ ਚਾਰ ਪੰਜ ਪਸ਼ੂ ਸੀ ਆਪਣੇ ਕੋਲ, ਦੋ ਮਈਆਂ ਸੀ, ਤਿੰਨ ਗਾਈਆਂ ਸੀ ਕੁਛ, ਉਹ ਵੀ ਸੇਲ ਹੋ ਗਿਆ ਜੀ।
ਉੱਤੋਂ ਉੱਤੋਂ ਫਲਾਈ ਹੋ ਗਿਆ ਮੈਂ ਨਾ,
ਹਾਂਜੀ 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 ਹਾਂਜੀ
ਉਹ ਜਿਵੇਂ ਆਂਦੇ ਨਾ ਅੰਮ੍ਰਿਤਸਰ ਵਾਲੇ ਜਹਾਜ਼ ਲੰਘਣ ਉੱਤੋਂ ਛੱਤ ਤੋਂ, ਉਵੇਂ ਉੱਤੋਂ ਤੋਂ ਕਿਹੜਾ ਫਲਾਈ ਹੋ ਜਾਈਦਾ।
ਹਾਂਜੀ ਹਾਂਜੀ ਹਾਂਜੀ। ਸਾਡਾ ਤੁਸੀਂ ਛੱਡ ਹੀ ਗਏ ਜੀ ਕੱਲ।
ਆਹੋ, ਉਹ ਮੈਂ ਕਿਹਾ ਚੱਲ ਕੋਈ ਨਹੀਂ, ਸਾਹ ਲੈ ਲੂ ਲੈਂਦੇ ਮੁੰਡੇ ਨੂੰ।
ਹਾਂਜੀ ਹਾਂਜੀ, ਠੀਕ ਹੈ ਸੰਧੂ ਸਾਹਿਬ ਜੀ।
ਲਓ ਜੀ, ਅੱਜ ਬਾਈ ਸੰਦੀਪ ਪਸ਼ੂ ਚਾਰ ਵਿਕਾਊ ਨੇ।
ਹਾਂਜੀ ਸੰਧੂ ਸਾਹਿਬ ਜੀ, ਇੱਕ ਆਪਣੇ ਕੋਲ ਆ ਮੈਂ ਆ ਤੇ ਜਿਸ ਵੇ ਅਜੇ ਤੁਰੀ ਆਈ ਹੁਣੇ ਅਜੇ ਘੰਟਾ ਕੁ ਹੋਇਆ ਜੀ, ਗੱਭਣ ਆ, ਤਿਆਰੀ 'ਚ ਆ।
ਲਓ ਜੀ,
ਮੈਂ ਅੱਜ ਰਾਤ ਨੂੰ ਸੂਪੂ ਕੇ ਸੰਧੂ ਸਾਹਿਬ ਜੀ, ਇਹ ਕੋਈ ਵੀਰ ਆਪਣੇ ਨਾਲ ਸੌਦਾ ਵੀ ਕਰਦਾ ਤੇ ਆਪਾਂ ਸੂਈ ਭੇਜ ਦਾਂਗੇ ਸਵੇਰੇ, ਕੋਈ ਗੱਲ ਨਹੀਂ ਜੀ ਮਹਾਰਾਜ ਜੀ।
ਠੀਕ ਹੈ, ਮਤਲਬ ਕਿ ਅੱਜ ਭਲਕ ਸੂਪ ਪਊ ਰਾਤ।
ਹਾਂਜੀ ਹਾਂ, ਤਿਆਰੀ 'ਚ, ਬਿਲਕੁਲ ਤਿਆਰੀ ਹੈ ਜੀ, ਹੁਣ ਪੂਰੀ ਅਡਰ ਕੁਆਲਿਟੀ ਬਣੀ ਪਈ ਹੈ ਜੀ ਇਹਦੀ।
ਠੀਕ ਹੈ ਜੀ,
ਇੱਕ ਆਪਣੇ ਕੋਲ ਇਹਦੇ ਨਾਲ ਹੀ ਜਰਸੀ ਸਾਹੀਵਾਲ ਕ੍ਰਾਸ ਵੈੜ ਸੂਈ ਹੋਈ ਆ, ਤੜਕੇ ਚਾਰ ਵਜੇ ਦੀ ਜੇਰ ਜਰ ਪ੍ਰੋਪਰ ਪਈ ਆ।
ਆਹ ਦੇਖੋ ਜੀ। ਹਾਂ,
ਇੱਕ ਤੀਜੇ ਨੰਬਰ ਤੇ ਸਾਹੀਵਾਲ ਗੱਭਣ ਆ ਜੀ।
ਅੱਛਾ ਜੀ,
ਹਾਂਜੀ, ਇਸ ਟਾਈਮ ਚਾਰ ਨਗ ਆਪਣੇ ਕੋਲ, ਤਿੰਨ ਗਾਈਆਂ ਜੀ, ਇੱਕ ਮੱਝ ਜੀ ਸੰਧੂ ਸਾਹਿਬ।
ਲਓ ਜੀ ਕਰੀਏ ਸ਼ੁਰੂਆਤ।
ਹਾਂਜੀ ਕਰੀਏ ਜੀ ਸੰਧੂ ਸਾਹਿਬ।
ਅੱਛਾ ਸੰਦੀਪ ਭਾਈ, ਇਹ ਸੂਆ ਕਿੰਨਾ ਦੱਸਦਾ ਸੂਣ ਵਾਲੀ ਆ?
ਤੀਜਾ ਸੂਆ ਦੱਸਿਆ ਸੰਧੂ ਸਾਹਿਬ ਨੂੰ ਨਾ, ਦੂਜੇ ਸੂਏ ਕਹਿੰਦੇ ਕਿ ਬਾਰਾਂ ਕਿਲੋ ਦੁੱਧ ਦਿੱਤਾ ਮੈਂ ਨੇ।
ਹੂੰ
ਚਲੋ ਆਪਾਂ ਉਮੀਦ ਵੀ ਕਰ ਸਕਦੇ ਹਾਂ ਕਿ ਜੇ ਹਿਸਾਬ ਨਾਲ ਚੱਡਾ ਚੁੱਡਾ ਵਾ, ਮੈਂ ਗਿਆਰਾਂ ਬਾਰਾਂ ਲੀਟਰ ਦੁੱਧ ਕੱਢਣ ਦੇ ਚਾਂਸ ਵੀ ਪੂਰੇ ਹੈਗੇ। ਆਪਾਂ ਪੰਦਰਾਂ ਕਿਲੋ ਦੁੱਧ ਨਹੀਂ ਆਂਦੇ, ਹਾਈਟ ਦੇ ਹਿਸਾਬ ਨਾਲ ਚਲੋ ਨਿੱਗਰ ਹੈ ਜਿੰਨੀ ਵੀ ਹੈਗੀ ਹੈ।
ਹੂੰ ਹੂੰ ਲਓ ਵੀ ਦੋਸਤੋ, ਹਾਈਟ ਬਾਹਲੀ ਵੱਡੀ ਨਹੀਂ ਕਵਾਂਗੇ, ਦਰਮਿਆਨੀ ਹਾਈਟ ਆ, ਪਰ ਥੱਲਿਓਂ ਕਮਾਲਾਂ ਕਰੀ ਬੈਠੀ ਹੈ, ਠੀਕ ਆ।
ਹਾਂਜੀ, ਲੇਵਾ ਬਾਹਲਾ ਵੱਡਾ ਜੀ।
ਬਿਲਕੁਲ ਵਜਨ ਵੁਜਨ ਤੁਸੀਂ ਵੇਖੋ, ਫੁੱਲ ਵਜਨਦਾਰ ਆ, ਤੇ ਬਾਹਲੀ ਵੱਡੀ ਨਾ ਮੇਰਾ ਵੀਰ ਕੋਈ ਸਮਝ ਕੇ ਬਾਹਲੀ ਵੱਡੀ ਨਹੀਂ ਕਿ ਹਾਈਟ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਇਸ ਮੱਝ ਨੂੰ ਵੇਖ ਸਕਦੇ ਹੋ, ਠੀਕ ਆ। ਬਾਕੀ ਥਣ ਛੱਡਾ ਬਿਲਕੁਲ ਤੁਹਾਡੇ ਸਾਹਮਣੇ, ਆਹ ਦੇਖੋ ਜੀ।
ਆਹ ਦੇਖੋ, ਠੀਕ ਹੈ ਜੀ, ਠੀਕ ਹੈ।
ਮੈਨੂੰ ਪਾਣੀ ਪਾਣੀ ਕੋਈ ਗੱਲ ਨਹੀਂ, ਇੱਥੇ ਖਾਣਾ
ਬਾਕੀ ਆਹ ਬੋਡੀ ਸਟਰਕਚਰ ਆ, ਪੁੜੇ ਪੜੇ ਦੋਸਤੋ ਬਿਲਕੁਲ ਨਵਾਏ ਆ, ਜਿੱਦਾਂ ਕਿ ਵੀਰ ਨੇ ਦੱਸਿਆ ਵੀ ਅੱਜ ਭਲਕ ਹੋ ਸਕਦਾ ਵੀ ਰਾਤ ਦਾ ਰਾਤ ਸੂਪੇ, ਠੀਕ ਹੈ, ਮਾਰਨਿੰਗ ਤੜਕੇ ਸੂਪੇ ਤੇ ਤਿਆਰੀ ਦੇ ਉੱਤੇ ਆ।
ਤਿਆਰੀ ਜੀ ਆ ਸੰਧੂ ਸਾਹਿਬ ਜੀ।
ਖੋਲ ਕੇ ਇਹਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਆ। ਸੂਆ ਤੀਜਾ ਸੂਣਾ, ਠੀਕ ਹੈ ਜੀ। ਸੋ ਵੇਲ ਵੀ ਥੋੜੀ ਸ਼ਾਰਟ ਆ, ਹਾਈਟ ਵੀ ਥੋੜੀ ਮੀਡੀਅਮ ਆ, ਪਰ ਥੱਲਿਓਂ ਕਮਾਲਾਂ ਕਰੀ ਬੈਠੀ ਆ। ਹਵਾਨਾ ਚੱਡਾ ਜਿਹੜਾ ਦੋਸਤੋ ਕਈ ਵਾਰ ਬਹੁਤੀਆਂ ਵੱਡੀਆਂ ਮੱਝਾਂ ਦੇ ਆਪਾਂ ਕਹਿ ਦਿੰਦੇ ਆ ਕਈ ਵਾਰ ਵੀ ਐਡਾ ਵੇਖਣ ਦੇ ਵਿੱਚ ਐਡਾ ਨਜ਼ਰ ਨਹੀਂ ਆਉਂਦਾ ਹੁੰਦਾ। ਇਸ ਕਰਕੇ ਜਿਹੜੀ ਦੋਸਤੋ ਕਿਤੇ ਨਾ ਕਿਤੇ ਕੋਈ ਨਾ ਕੋਈ ਚੀਜ਼ ਦੇ ਵਿੱਚ ਗੁਣ ਜ਼ਰੂਰ ਹੁੰਦਾ, ਠੀਕ ਆ। ਫਿਲਹਾਲ ਇਹ ਮੱਝ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਆ, ਆਹ ਦੇਖੋ ਜੀ ਪੰਡਾ ਪਾਈ ਖੜੀ ਆ। ਹਾਈਟ ਵੇਲ ਮੈਂ ਤਾਂ ਕਹਿ ਰਿਹਾ ਵਾਰ-ਵਾਰ, ਹੋ ਸਕਦਾ ਵਿਖਾਉਣ ਦੇ ਵਿੱਚ ਕੋਈ ਫਰਕ ਰਹਿ ਜੇ, ਸੋ ਦੱਸਣਾ ਮੇਰਾ ਫਰਜ਼ ਬਣਦਾ ਦੋਸਤੋ। ਹਾਈਟ ਥੋੜੀ ਦਰਮਿਆਨੀ ਹਾਈਟ ਸਮਝ ਕੇ ਤੁਸੀਂ ਆਇਓ, ਸੌਦਾ ਕਰਿਓ, ਠੀਕ ਆ। ਬਾਕੀ ਥਣ ਚੱਡਾ ਕਾਫੀ ਸੋਹਣਾ। ਤਾਂ ਸੰਦੀਪ ਬਾਈ ਪਹਿਲੇ ਦੂਜੇ ਸੂਬੇ ਦੇ ਵਿੱਚ ਕੀ ਰਿਹਾ ਸੀ ਮਿਲਕ?
ਦੂਜੇ ਸੂਏ ਦੇ ਵਿੱਚ ਸੰਧੂ ਸਾਹਿਬ ਗਿਆਰਾਂ ਬਾਰਾਂ ਲੀਟਰ ਦੁੱਧ ਇਹਨੇ ਕੱਢ ਪਾਇਆ ਜੀ। ਐਰ ਕੀ ਤੀਜਾ ਸੂਆ ਜੀ, ਹਾਂਜੀ, ਗਿਆਰਾਂ ਬਾਰਾਂ ਲੀਟਰ ਦਾ ਦੁੱਧ ਆਰਾਮ ਨਾਲ ਕੱਢ ਦੂਗੀ ਜੀ ਮੱਝ।
ਗਿਆਰਾਂ ਬਾਰਾਂ। ਠੀਕ ਹੈ ਜੀ, ਚਲੋ ਇੰਨੀ ਕੁ ਆਪਾਂ ਉਮੀਦ ਕਰ ਸਕਦੇ ਹਾਂ।
ਹਾਂਜੀ, ਆਰਡਰ ਕੁਆਲਿਟੀ ਦੇ ਹਿਸਾਬ ਨਾਲ ਹਾਂਜੀ ਗਿਆਰਾਂ ਬਾਰਾਂ ਲੀਟਰ ਦੁੱਧ ਕੱਢ ਦੂਗੀ ਜੀ।
ਬਿਲਕੁਲ ਜੀ।
ਚੱਡਾ ਚੁੱਡਾ ਚੰਗਾ, ਸਫਾਈ ਚੰਗੀ ਸੰਧੂ ਸਾਹਿਬ ਮੱਝ ਦੀ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਆਹ ਬਾਕੀ ਥਣ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ, ਲਓ ਜੀ, ਠੀਕ ਹੈ। ਨਾਰਮਲੀ ਦੋਸਤੋ ਬਾਰਾਂ ਗਿਆਰਾਂ ਬਾਰਾਂ ਗਿਆਰਾਂ ਦੀ ਉਮੀਦ ਆਪਾਂ ਇਸ ਤੋਂ ਕਰ ਸਕਦੇ ਹਾਂ। ਬਾਕੀ ਰੇਟ ਪੜਤਾ ਵੀ ਬਿਲਕੁਲ ਇਹਦੇ ਹਿਸਾਬ ਨਾਲ ਰੇਟ ਪੜਤਾ ਵੀ ਆਪਾਂ ਜਾਇਜ਼ ਦੀ ਉਮੀਦ ਕਰਦੇ ਹਾਂ। ਬਾਕੀ ਪੁੱਛ ਲੈਂਦੇ ਹਾਂ ਸੰਦੀਪ ਭਾਈ ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਪਝੱਤਰ ਕਰਾ ਲਓ, ਭਾਵੇਂ ਸੱਤਰ ਕਰਾ ਲਓ, ਸਤਾਹਠ ਹਜ਼ਾਰ ਦੀ ਮੈਂ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਨਤਾਨ ਥੋੜਾ ਬਹੁਤਾ ਛੋੜ ਛੱਪਾ ਕਰ ਦਾਂਗੇ ਜੀ।
ਸਤਾਹਠ ਹਜ਼ਾਰ ਦੇ ਵਿੱਚ।
ਹਾਂਜੀ, ਥਣ ਲੇਵਾ ਚੰਗਾ ਵਾ, ਬਾਕੀ ਸੂਈ ਸਵਾਈ ਮੈਂ ਦੇ ਦਾਂਗੇ ਆਪਾਂ, ਤਾਂ ਵੀ ਕੋਈ ਗੱਲ ਨਹੀਂ। ਵੀਰ ਭਰਾ ਕੋਈ ਵੀ ਆਪਾਂ ਨੂੰ ਸਾਈ ਪਾ ਦੇ, ਜਦੋਂ ਸੂਬੂਗੀ ਮੈਂ ਉਦੋਂ ਭੇਜ ਦਾਂਗਾ, ਕੋਈ ਝੁੜਕੂ ਨਹੀਂ ਇਹਦਾ।
ਹਾਂਜੀ
ਚਵਾਈ ਚੋਈ ਬਾਹਲੀ ਜ਼ਿਆਦਾ ਚੰਗੀ ਲੱਗੀ ਹੈ ਜੀ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਟਿੱਪ ਕੇ ਲੈ ਜੀ।
ਲਓ ਵੀ ਦੋਸਤੋ ਸਤਾਹਠ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਬਣਦਾ ਸਰਦਾ ਜਿਹੜਾ ਮਾਨਤਾ ਨੇ ਉਹ ਹੋ ਜਾਊਗਾ ਮੌਕੇ ਤੇ, ਠੀਕ ਆ।
ਹਾਂਜੀ ਸੰਧੂ ਸਾਹਿਬ, ਇਹ ਇਸ ਤਰ੍ਹਾਂ ਦੀਆਂ ਮਈਆਂ ਦੇ ਬਾਹਰ ਕਈ ਲੋਕ ਲੱਖ ਲੱਖ ਰੁਪਈਆ ਇਹੋ ਜਿਹੇ ਚੱਡਿਆਂ ਦਾ ਮੰਗੀ ਜਾਂਦੇ ਆ, ਕੱਦ ਭਾਵੇਂ ਛੋਟੇ ਵੀ ਹੋਣ, ਪਰ ਆਪਾਂ ਜਿੰਨੀ ਕੁ ਦੀ ਚੀਜ਼ ਆ ਉਨੇ ਕੁ ਦੀ ਦੇ ਦੇਣੀ ਹੈ ਜੀ।
ਤੇ ਹਾਂ ਠੀਕ ਹੈ ਜੀ। ਬਾਕੀ ਜਿੰਨੇ ਵਾਲੀ ਚੀਜ਼ ਆ ਦੋਸਤੋ ਇਹਨਾਂ ਹੱਕ ਰੱਖਦੀ ਹੈ, ਠੀਕ ਆ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਪਤਲਾ ਚੰਮ ਸੰਧੂ ਸਾਹਿਬ, ਥਣ ਲੇਵਾ ਬਾਹਲਾ ਜ਼ਿਆਦਾ ਲੱਗਾ ਜੀ।
ਬਾਕੀ ਪਤਲੇ ਪਿੰਡੇ ਦੀ ਆ ਬਿਲਕੁਲ, ਚਮੜੀ ਚਮੜੀ ਬਿਲਕੁਲ ਪਤਲੀ। ਆ ਜਾਓ, ਲਓ ਜੀ, ਠੀਕ ਹੈ।
ਹਾਂਜੀ,
ਤੇ ਮੱਝ ਪਸੰਦ ਆਊਗੀ ਤੁਹਾਨੂੰ। ਆ ਜਾਓ ਅੱਗੇ ਚੱਲਦੇ ਹਾਂ ਦੋਸਤੋ, ਅੱਗੇ ਵਹਿੜਾਂ ਤੁਹਾਨੂੰ ਦਿਖਾਉਣੇ ਆ। ਸਾਹੀਵਾਲ ਅੰਗ ਦੇ ਵਿੱਚ ਵਹਿੜਾਂ ਨੇ ਤੇ ਜਰਸੀ ਸਾਹੀਵਾਲ, ਠੀਕ ਹੈ ਜੀ।
ਜਰਸੀ ਸਾਹੀਵਾਲ ਕਰਾਉਸ ਆ ਸੰਧੂ ਸਾਹਿਬ, ਦੂਜਾ ਸੂਆ ਵੈੜ ਦਾ, ਪਲੀ ਪੁਲੀ ਬਹੁਤ ਜ਼ਿਆਦੀ ਆ।
ਜਰਸੀ ਹੂੰ
ਚਾਰ ਵਜੇ ਦੀ ਵੱਛੀ ਸਵੇਰੇ ਸੂਈ ਆ, ਜੇਰ ਜਰ ਪਾਤੀ, ਚਵਾਈ ਵੀ ਇੱਕ ਹੋ ਗਈ ਆ, ਛੇ ਸੱਤ ਕਿਲੋ ਵੈੜ ਕੱਢੀ ਵੀ ਹੈਗੀ ਆ ਜੀ ਆਪਾਂ ਨੇ।
ਤਾਂ ਸੁਬਾ ਦੂਜਾ ਸੂਈ ਹੈ ਅੱਜ ਤੜਕੇ ਮਾਰਨਿੰਗ ਚਾਰ ਵਜੇ।
ਪਿਓਰ ਦੂਜਾ ਸੰਧੂ ਸਾਹਿਬ ਜੀ, ਅੱਜ ਤੜਕੇ ਚਾਰ ਕੁ ਵਜੇ ਸੂਈ ਹੈ ਜੀ। ਹਾਂਜੀ, ਸਾਰਾ ਪੈ ਗਈ ਜੀ, ਫਿਰ ਉਹਦੀ ਵੀਡੀਓ ਵੀ ਆਪਣੇ ਕੋਲ ਹੈਗੀ ਹੈ ਜੀ।
ਜੇਰ ਜੂਰ ਪੈ ਗਈ ਸਾਰੀ, ਠੀਕ ਹੈ ਜੀ।
ਹਾਂਜੀ
ਜੇਰ ਪ੍ਰੋਪਰ ਜਿਹੜੀ ਦੋਸਤੋ ਪਈ ਹੈ ਤੇ ਆਹ ਮਗਰ ਬੱਚਾ, ਮਗਰ ਬੱਚਾ ਮਾਰਨਿੰਗ ਅੱਜ ਹੀ ਸੂਈ ਹੈ ਤੇ ਜੇਰ ਸੁਬਾਹ ਹੀ ਪਈ ਹੈ, ਠੀਕ ਹੈ ਜੀ।
ਹਾਂਜੀ, ਮਗਰ ਬੱਚਾ ਜੀ। ਹਾਂਜੀ
ਤੇ ਜਰਸੀ ਦਾ ਪੱਖ ਦੋਸਤੋ ਵਧੇਰੇ ਆ, ਠੀਕ ਹੈ, ਜਰਸੀ ਪੱਖ ਵਧੇਰੇ ਆ ਤੇ ਸਾਹੀਵਾਲ ਵਿੱਚ ਵੀ ਕ੍ਰੋਸ ਹੈਗਾ, ਠੀਕ ਹੈ ਜੀ। ਤੇ ਆਹ ਦੇਖੋ ਠੀਕ ਆ। ਬਾਕੀ ਜਿੱਦਾਂ ਦੀ ਬਣਤਰ ਆ ਦੋਸਤੋ, ਬਾਡੀ ਬਣਤਰ ਆ, ਇਹ ਤੁਸੀਂ ਸਾਰੀ ਜਿਵੇਂ ਆਪਾਂ ਸਾਹੀਵਾਲ ਦੀ ਗਿਣਦੇ ਆ ਉਹ ਹਿਸਾਬ ਨਾਲ ਵੇਖ ਲਓ ਵੀ ਪੂਰੀ ਨਿੱਗਰ ਆ, ਵੇਟ ਵੂਟ ਵਜਨ ਪੂਰਾ ਹੈ ਇਸ ਵੈੜ ਦਾ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਕੰਨ ਦੀ ਗੱਲ ਕਰ ਲਈਏ ਤੇ ਬਿਲਕੁਲ ਮੂੰਹ ਮੱਥੇ ਦੀ ਗੱਲ ਕਰ ਲਈਏ, ਫੇਸ ਖਾਸ ਤੌਰ ਤੇ ਉਹ ਜਰਸੀ ਦੇ ਵਿੱਚ ਆ ਸਾਰਾ, ਠੀਕ ਹੈ। ਤੇ ਥਣ ਚੱਡਾ ਜਿਹੜਾ ਦੋਸਤੋ ਨਾਰਮਲੀ ਆਪਾਂ ਦੇਖਦੇ ਹਾਂ ਵੀ ਇਸ ਘਰ ਤੋਂ ਜਦੋਂ ਆਪਾਂ ਵੀਡੀਓ ਪਾਉਣੇ ਆ, ਇਹੋ ਜਿਹੇ ਥਣ ਚੱਡੇ ਜਿਹੜੇ ਨਾਰਮਲੀ ਵੇਖਣ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਮਿਲਦੇ ਰਹੇ ਹੋਣਗੇ, ਤੇ ਇਸ ਵਾਰ ਵੀ ਜਿਹੜੀਆਂ ਅੱਜ ਵੀ ਵਹਿੜਾਂ ਨੇ, ਦੋ ਤਿੰਨ ਪਸ਼ੂ ਜਿਹੜੇ ਅੱਜ ਤੁਹਾਨੂੰ ਦਿਖਾਉਣੇ ਆਪਾਂ ਵਹਿੜਾਂ ਗਾਵਾਂ, ਉਹਨਾਂ ਦੇ ਵੀ ਸੇਮ ਟੂ ਸੇਮ ਚੱਡੇ ਜਿਹੜੇ ਦੋਸਤੋ ਉਹਨਾਂ ਪਹਿਲਾਂ ਵਹਿੜਾਂ ਜਿਹੜੀਆਂ ਦਿਖਾਈਆਂ ਗਈਆਂ ਗਈਆਂ ਸੀ ਉਹਨਾਂ ਨਾਲ ਮੇਲ ਖਾਂਦੇ ਆ।
ਬਾਕੀ ਸੰਧੂ ਸਾਹਿਬ ਪਲੀ ਜੁੜੀ ਬਾਹਲੀ ਜ਼ਿਆਦੀ ਆ ਵਸ਼ੀ, ਕੋਈ ਲਿਸ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ,
ਹੂੰ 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 ਠੀਕ ਹੈ, ਕੋਈ ਗੱਲ।
ਡਰਦੀ ਆ ਥੋੜੀ ਜਿਹੀ।
ਤੇ ਬਾਕੀ ਲੇਵਾ ਦੋਸਤੋ ਇੱਕ ਵਾਰੀ ਤੁਸੀਂ ਬਿਲਕੁਲ ਨੇੜਿਓਂ ਦੇਖੋ, ਠੀਕ ਆ ਜੀ। ਥਣ ਥੁਣ ਦੀ ਸਾਈਜ਼ ਵੇਖ ਸਕਦੇ ਹੋ, ਸ਼ੇਪ ਥਣ ਦੀ ਬਹੁਤ ਸੋਹਣੀ ਆ, ਮੁੱਠੀ ਥਣ ਆ ਜੀ, ਠੀਕ ਆ। ਤੇ ਬਿਲਕੁਲ ਨਿੱਗਰ ਲੇਵਾ, ਹਵਾਨਾ ਬਿਲਕੁਲ ਜਿੱਦਾਂ ਆਪਾਂ ਕਹਿ ਲਈਏ ਵੀ ਸਾਰਾ ਹਵਾਨਾ ਦੁੱਧ ਵਾਲਾ। ਅੱਛਾ ਸੰਦੀਪ ਭਾਈ, ਚੁਆਈ ਕੀਤੀ ਸੁਬਾਹ ਹੀ?
ਸੰਧੂ ਸਾਹਿਬ ਛੇ ਸੱਤ ਕਿਲੋ ਸਵੇਰੇ ਚੋਈ, ਚੋਣ ਤੇ ਬਾਹਲੀ ਜ਼ਿਆਦਾ ਚੰਗੀ ਨਿਕਲੀ ਹੈ ਜੀ ਵੈੜ।
ਹੂੰ ਤੇ ਕੀ ਮੁੱਲ ਕੀ ਰਹੂਗਾ ਇਹਦਾ?
ਹਾਂਜੀ, ਹੁਣ ਦੂਜੀ ਚਵਾਈ ਕਰਨ ਸੰਧੂ ਸਾਹਿਬ ਮੁੱਲ ਪੈਂਹਠ ਹਜ਼ਾਰ ਕਰਦੇ ਹਾਂ, ਸੱਠ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਸੱਠ ਹਜ਼ਾਰ ਦੀ।
ਹਾਂਜੀ, ਚਾਹੇ ਕੋਈ ਦੋ ਡੰਗ ਚੋ ਕੇ ਲੈ ਜਾਏ, ਚਾਹੇ ਕੋਈ ਤਿੰਨ ਡੰਗ ਚੋ ਕੇ ਲੈ ਜਾਏ, ਦੁੱਧ ਵੀਹ ਕਿਲੋ ਪ੍ਰੋਪਰ ਪਾਊਗੀ ਜੀ।
ਅੱਛਾ ਜੀ, ਹੂੰ ਠੀਕ ਹੈ ਜੀ, ਸੱਠ ਹਜ਼ਾਰ, ਠੀਕ ਹੈ ਜੀ, ਸੱਠ ਹਜ਼ਾਰ।
ਹਾਂਜੀ, ਚਵਾਈ ਚਵਾਈ ਬਾਹਲੀ ਚੰਗੀ ਲੱਗੀ ਆ, ਨਿੱਗਰ ਲੇਵਾ ਬਿਲਕੁਲ ਐਨ ਵਧੀਆ।
ਹੂੰ ਹੂੰ ਠੀਕ ਹੈ ਜੀ, ਆਹ ਲਓ ਜੀ, ਠੀਕ ਆ।
ਹਾਂਜੀ,
ਬਾਕੀ ਸੱਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ।
ਕਰ ਦਾਂਗੇ ਸੰਧੂ ਸਾਹਿਬ, ਜੇ ਤੁਸੀਂ ਕਹੇ ਤਾਂ ਤੁਹਾਡੀ ਥੋੜੀ ਮੋੜਨੀ।
ਤੇ ਦੁੱਧ ਚਲੋ ਬਾਕੀ ਸੇਵਾ ਤਾਂ ਆਪਾਂ ਕਹਿ ਲੈਨੇ, ਹਰ ਵਾਰ ਆਪਾਂ ਇਹ ਨਹੀਂ ਕੋਈ ਕਹਿ ਸਕਦੇ ਆ ਵੀ ਚਲੋ ਇੰਨਾ ਦੇ ਦੂ ਜਾਂ ਇੰਨਾ, ਬਾਕੀ
ਹਾਂਜੀ ਸੰਧੂ ਸਾਹਿਬ, ਜਿੰਨਾ ਅਗਲਾ ਪਾਊਗਾ ਦੁੱਧ ਓਨਾ ਹੀ। ਫੇਰ ਆਪਾਂ ਹੁਣ ਕਹਿ ਦਈਏ ਅਗਲੇ ਨੂੰ ਵੀ ਪੱਚੀ ਕਿਲੋ ਕੱਢੂਗੀ, ਚਲੋ ਸਾਡੇ ਕੋਲ ਰਹਿ ਜੇ, ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਵੀਹ ਕਿਲੋ ਚੋ ਸਕਦੇ ਹਾਂ, ਕਿਉਂਕਿ ਅਸੀਂ ਰਹਿਣਾ ਹੀ ਡੰਗਰਾਂ ਦੇ ਵਿੱਚ।
ਹਾਂ ਹਾਂ ਹੂੰ
ਹੁਣ ਮੰਨ ਲਓ ਜੇ ਕੋਈ ਆਪ ਮਾਲਕ ਵੇਚਣਾ ਰਹੂਗਾ, ਬੰਦੇ ਕੰਮ ਕਰਨਗੇ, ਮਗਰੋਂ ਕੋਈ ਦਾਣਾ ਨਾ ਚੰਗਾ ਪਾਉਣਗੇ ਜਾਂ ਕੋਈ ਵੰਡ ਨਾ ਚੰਗਾ ਪਾਊ, ਦੁੱਧ ਫਿਰ ਉਸ ਹਿਸਾਬ ਨਾਲ ਦੇਣਾ ਜੀ। ਇਹ ਸੰਧੂ ਸਾਹਿਬ ਦੁੱਧ ਤੇ ਅਗਲੇ ਦੇ ਪਾਏ ਦਾ ਸਾਂਭ ਦਾ ਦੁੱਧ ਹੈ ਜੀ, ਜਿੰਨਾ ਮਰਜ਼ੀ ਅਗਲਾ ਜੋੜੇ।
ਬਿਲਕੁਲ ਹੂੰ ਹੂੰ ਬਿਲਕੁਲ। ਸੋ ਬਾਕੀ ਆਹ ਦੋਸਤੋ ਜਿਹੜੀ ਵੈੜ ਦੂਜੇ ਨੰਬਰ ਤੇ ਤੁਹਾਨੂੰ ਦਿਖਾਤੀ ਆ, ਇਸ ਤੋਂ ਬਾਅਦ ਅੱਗੇ ਇੱਕ ਆ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਦੇਣੀ ਹੈ, ਇਹ ਵੀ ਸਾਹੀਵਾਲ ਹੈ, ਇਹ ਵੀ ਪਿਓਰ ਸਾਹੀਵਾਲ ਤੇ ਕੱਦ ਘੱਟ ਬਹੁਤ ਜਿਵੇਂ ਐਚ ਐਫ ਦਾ ਹੁੰਦਾ ਹੈ।
ਹਾਂਜੀ, ਪਿਓਰ ਸ਼ਾਹੀ ਵਾਲਾ ਸੰਧੂ ਸਾਹਿਬ। ਹਾਂ, ਬਹੁਤ ਜ਼ਿਆਦਾ ਵੱਡੀ ਵੈੜ ਆ।
ਲਓ ਇਹ ਗੱਭਣ ਹੈ ਜੀ,
ਹਾਂਜੀ, ਗੱਭਣਿਆ, ਕੰਨੀ ਵਾਲੇ ਦੰਦ ਬਰਾਬਰ ਕਰਨੇ ਬੈਠਦੇ ਨੇ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀ ਵੀ ਪੂਰੀ ਆ, ਤਿੱਪਣ ਤੱਪਣ ਬਾਹਲੀ ਜ਼ਿਆਦਾ ਚੰਗੀ ਆ।
ਲਓ ਜੀ ਇਹ ਗੱਭਣ ਆ ਦੋਸਤੋ, ਠੀਕ ਆ। ਥਣ ਥੁਣ ਪੂਰਾ ਮੱਝਾਂ ਨਾਲ ਲੱਗਾ, ਜਿਵੇਂ ਕਹਿ ਲਈਏ ਵੀ ਲੰਬਾ ਥਣ ਪੂਰਾ ਮੱਝਾਂ ਦਾ।
ਹਾਂਜੀ
ਹੂੰ ਦਿਨ ਕਿੰਨੇ ਕੁ ਲੈ ਜੂ ਬਾਈ ਸੰਦੀਪ?
ਸੰਧੂ ਸਾਹਿਬ ਪੰਜ ਸੱਤ ਦਿਨ ਲੈ ਜਾਣੇ ਨੇ, ਚਾਰ ਪੰਜ ਦਿਨ ਆਰਾਮ ਨਾਲ ਲੈ ਜੂਗੀ।
ਹੂੰ ਠੀਕ ਹੈ ਜੀ, ਠੀਕ ਹੈ, ਪੰਜ ਸੱਤ ਦਿਨ, ਇੱਕ ਹਫ਼ਤੇ ਦੇ ਅੰਦਰ ਅੰਦਰ ਸੂਪੂਗੀ,
ਹਾਂਜੀ, ਸੂਪੂ ਜੀ ਵੇਖੋ, ਚਾਰ ਦਿਨ ਲੈ ਜੇ, ਪੰਜ ਦਿਨ ਲੈ ਜੇ, ਇੱਥੇ ਲੈ ਜਾਣੇ ਜੀ।
ਠੀਕ ਹੈ। ਬਾਕੀ ਹਾਈਟ ਕੱਦ ਫੁੱਲ ਵੱਡੀ ਹਾਈਟ ਆ ਦੋਸਤੋ, ਜਿੱਡੀ ਆਪਾਂ ਨਾਰਮਲ ਐਚ ਐਫ ਵੈੜ ਦੇਖਦੇ ਆ ਉਦਾਂ ਦਾ ਕੱਦ ਹੈ, ਠੀਕ ਹੈ ਜੀ।
ਫੁੱਲ ਵੱਡੀ ਵੈੜ ਆ ਸੰਧੂ ਸਾਹਿਬ। ਹਾਂਜੀ,
ਹੈ ਸਾਹੀਵਾਲ ਅੰਗ ਦੇ ਵਿੱਚ, ਖੋਲ ਕੇ ਵੀ ਤੋੜ ਦਈਏ ਜੀ, ਠੀਕ ਆ। ਥਣ ਪ੍ਰੋਪਰ ਜਿਹੜਾ ਦੋਸਤੋ ਲੰਬਾਈ ਦੇ ਵਿੱਚ ਲੰਬਾ ਥਣ ਆ, ਤੇ ਥਣ ਛੱਡਾ ਪੂਰਾ ਜਿਵੇਂ ਦਾ ਆਪਾਂ ਕਹਿ ਲਈਏ ਵੀ ਕੰਪੈਕਟ ਜਿਹਾ ਆਰਡਰ ਆ, ਵੀ ਬਾਹਲਾ ਢਲਕਾ ਜਿਹਾ ਲੇਵਾ ਨਹੀਂ ਹੈਗਾ ਗਾ, ਠੀਕ ਆ।
ਤੋਰਾ ਤੇਰਾ ਬਾਹਲਾ ਚੰਗਾ ਲੱਗਾ ਜੀ।
ਵੀ ਜਿਵੇਂ ਬਿਲਕੁਲ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਦੋਸਤੋ ਬਣਾ ਕੇ ਤਿਆਰ ਕਰੂਗੀ, ਤੇ ਲੇਵਾ ਇੱਥੇ ਕਿ ਜਿਹੜਾ ਫਿਕਸ ਆਰਡਰ ਜਾਂ ਜਾਪੂਗਾ ਵੀ ਹਿੱਲ ਜੁਲ ਜ਼ਿਆਦਾ ਤੁਹਾਨੂੰ ਮਹਿਸੂਸ ਨਹੀਂ ਹੋਊਗੀ ਹਵਾਨੇ ਦੀ, ਠੀਕ ਆ। ਆਹ ਦੇਖੋ,
ਬਣੂਗੀ ਚੰਗੀ ਸੰਧੂ ਸਾਹਿਬ ਬਾਕੀ।
ਹੂੰ
ਹਾਂ, ਵਜਨ ਮੱਟਾ ਵੀ ਪੂਰਾ, ਹਾਈਟ ਵੀ ਫੁੱਲ ਹੈ ਜੀ।
ਠੀਕ ਹੈ ਜੀ। ਸੋ ਪਸ਼ੂ ਜਿਹੜੇ ਦੋਸਤੋ ਪਹਿਲਾਂ ਜ਼ਿਕਰ ਕਰਤਾ ਸੀ ਵੀ ਇਸੇ ਤਰ੍ਹਾਂ ਦੇ ਮੇਲ ਜੋਲ ਖਾਂਦੇ ਪਸ਼ੂ ਤੁਹਾਨੂੰ ਕਈ ਵਾਰ ਅਕਸਰ ਪਹਿਲਾਂ ਵੀ ਵੇਖਣ ਦੇ ਵਿੱਚ ਮਿਲਦੇ ਰਹੇ ਨੇ ਤੇ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਡੇਲੀ ਰੂਟੀਨ ਦੇ ਵਿੱਚ ਪਸ਼ੂ ਨਵੇਂ ਆਉਂਦੇ ਆ, ਸੋ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੀ। ਅੱਛਾ ਸੰਦੀਪ ਭਾਈ, ਇਹਦਾ ਗੱਬਣ ਦਾ ਕੀ ਮੁੱਲ ਫਿਰ, ਲੈਣ ਦੇਣ ਕੀ ਰਹੂਗਾ ਇਹਦਾ?
ਸੰਧੂ ਸਾਹਿਬ ਸੂਈ ਵੱਛੀ ਤੇ ਦਵਾਂਗੇ ਸੱਠ ਹਜ਼ਾਰ ਦੀ, ਚਵਾ ਕੇ ਦਵਾਂਗੇ ਜੀ ਦੋ ਟਾਈਮ।
ਹਾਂ ਹਾਂ
ਫਿਲਹਾਲ ਹੁਣ ਵੱਛੀ ਦਵਾਂਗੇ ਪਚਵੰਜਾ ਹਜ਼ਾਰ ਦੀ।
ਹੁਣ ਪਚਵੰਜਾ।
ਪਿਓਰ ਪ੍ਰੋਪਰ ਦੂਜਾ ਸੂਆ ਜੀ, ਛੇ ਦੰਦ ਵੱਛੀ ਆ, ਕੰਨੀਆਂ ਵਾਲੇ ਦੰਦ ਜੇ ਬਰਾਬਰ ਨਹੀਂ ਜੀ ਕੀਤੇ, ਜਿੱਦਾਂ ਮਰਜ਼ੀ ਕੋਈ ਮੂੰਹ ਫੜ ਕੇ ਵੇਖ ਸਕਦਾ ਜੀ।
ਹੂੰ ਠੀਕ ਆ।
ਹਾਂਜੀ, ਛਿੱਗੀ ਹੈ ਜੀ।
ਛਿੱਗੀ ਆ, ਕੰਨੀ ਵਾਲੇ ਬਰਾਬਰ ਨੇ।
ਹਾਂਜੀ ਹਾਂਜੀ, ਛਿੱਗੀ ਹੁੰਦੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਵੀਰੇ,
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਉਹਦੇ ਚੋਂ ਵੀ ਛੋਟ ਛਾਪਾ ਕਰ ਦਾਂਗੇ ਮਾਨਤਾਨ ਸੰਧੂ ਸਾਹਿਬ, ਉਹ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ। ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਭਰਾਵੋ ਮਾਨਤਾਨ ਹੈਗਾ, ਕੋਈ ਛੋਟ ਛੱਪਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ, ਜਿਹੜਾ ਕੋਈ ਖਰੀਦਦਾਰ ਵੀਰ ਆਊਗਾ। ਸੋ ਗੱਭਣ ਪਸ਼ੂ ਆ, ਤਿੱਪ ਕੇ ਆਪਣੀ ਤਸੱਲੀ ਭਰਾ ਕੇ ਚੰਗੀ ਤਰ੍ਹਾਂ ਕਰ ਸਕਦੇ ਜੀ। ਆ ਜਾਓ, ਇਸ ਤੋਂ ਬਾਅਦ ਇੱਕ ਹੋਰ ਲਾਸਟ ਦੇ ਵਿੱਚ ਜਿਹੜੀ ਤੁਹਾਨੂੰ ਅਗਲੀ ਵਹਿੜ ਦਿਖਾਉਣੀ ਆ, ਤੇ ਇਹ ਵੀ ਜਿਹੜੀ ਦੋਸਤੋ ਵਿਕਾਊ ਆ, ਠੀਕ ਆ। ਇਹ ਗੱਭਣੀ ਆ ਕਿ ਸੂਈ ਹੈ ਜੀ?
ਇਹ ਸੂਈ ਹੈ ਜੀ ਇਹਦੀ ਕੱਲ ਦੀ, ਤੇਰਾਂ ਚੌਦਾਂ ਕਿਲੋ ਬੋਲੀ ਹੋ ਗਈ ਇਹਦੇ ਥੱਲੇ।
ਲਓ ਜੀ, ਤੇਰਾਂ ਚੌਦਾਂ ਕਿਲੋ ਬੌਲੀ ਮੌਜੂਦ ਆ, ਠੀਕ ਆ।
ਜੇਰ ਜਾਰ ਦੀ ਵੀਡੀਓ, ਹਾਂ ਜੇਰ ਜਾਰ ਦੀ ਵੀਡੀਓ ਦੀ ਆਪਣੇ ਕੋਲ ਹੈਗੀ ਜੀ ਸਾਰੀ।
ਜੇਰ ਪ੍ਰੋਪਰ ਜਿਹੜੀ ਦੋਸਤੋ ਪਈ ਆ, ਠੀਕ ਆ, ਤੇ ਵੀਡੀਓ ਪ੍ਰੋਪਰ ਤੁਹਾਨੂੰ ਮਿਲ ਜੂਗੀ, ਕਿਉਂਕਿ ਜਿਹੜੇ ਪਸ਼ੂ ਦੀ ਜੇਰ ਪਈ ਉਹ ਦੱਸਣਾ ਫਰਜ਼ ਬਣਦਾ।
ਹਾਂਜੀ ਹਾਂਜੀ ਹਾਂਜੀ,
ਬੱਚਾ ਇਹਦੇ ਥੱਲੇ ਕੀ ਹੈ?
ਇਹਦੇ ਮਗਰ ਵੀ ਵੱਛਾ ਹੀ ਹੈ।
ਬੱਚਾ।
ਹਾਂਜੀ,
ਤੇ ਤੇਰਾਂ ਚੌਦਾਂ ਲੀਟਰ ਕੀਤੀ ਚਵਾਈ
ਤਿਆਰੀ ਹੈ, ਤਿਆਰੀ ਹੈ ਸੰਧੂ ਸਾਹਿਬ। ਹਾਂਜੀ, ਦੋ ਚਵਾਈਆਂ ਹੋਈਆਂ ਇਹਦੀ ਇਸ ਟਾਈਮ, ਤੇਰਾਂ ਚੌਦਾਂ ਕਿਲੋ ਹਾਂਜੀ, ਸੁਬਾਹ ਦੀ ਹੋਈ ਹੈ, ਤੀਜੀ ਚਵਾਈ ਹੋਣੀ ਹੈ ਜੀ ਹੁਣ।
ਕੱਲ ਰਾਤ ਦੀ ਹੋ ਗਈ ਤਾਂ ਸਵੇਰ ਦੀ ਹੋ ਗਈ ਅੱਜ, ਠੀਕ ਆ। ਲਓ ਜੀ, ਅੱਜ ਸ਼ਾਮ ਨੂੰ ਜਿਹੜੀ ਆ ਤੀਜੀ ਚਵਾਈ ਹੋਊਗੀ ਇਹਦੀ, ਦੋ ਚਵਾਈਆਂ ਹੋ ਗਈਆਂ ਤੇ ਕੱਲ ਦੀ ਸੂਈ ਆ, ਠੀਕ ਆ। ਆਹ ਦੇਖੋ ਜੀ, ਬਾਕੀ ਲੇਵਾ ਹਵਾਨਾ ਜਿਹੜਾ ਦੋਸਤੋ ਬਿਲਕੁਲ ਵਿਖਾਲਾ ਪੱਧਰ ਹੈ, ਠੀਕ ਆ ਜੀ। ਵੱਡੇ ਸਾਈਜ਼ ਦੇ ਵਿੱਚ ਅਡਰ ਆ, ਤੇ ਉਮੀਦ ਜਿਹੜੀ ਆ ਦੋਸਤੋ ਮਿਲਕ ਦੀ ਪਹਿਲਾਂ ਵਾਰ-ਵਾਰ ਉੱਥੇ ਥਾਂ ਤੇ ਪਾ ਜਾਂਦੇ ਆ ਵੀ ਜਿਹੜਾ ਪਾਏ ਦਾ ਦੁੱਧ ਦਾ ਸੇਵਾ ਦਾ, ਠੀਕ ਆ। ਵੀ ਇੱਥੇ ਕੋਈ ਗਰੰਟੀ ਨਹੀਂ ਦਿੱਤੀ ਜਾਊਗੀ ਵੀ ਕਿੰਨਾ ਕੁ ਦੁੱਧ ਪਾ ਦੇਊਗੀ, ਬਾਕੀ ਫਿਰ ਵੀ ਬਾਈ ਸੰਦੀਪ ਤੋਂ ਪੁੱਛ ਲੈਂਦੇ ਆ। ਉਮੀਦ ਇੱਕ ਹੁੰਦੀ, ਇੱਕ ਆਈਡੀਆ ਹੁੰਦਾ ਵੀ ਯਾਰ ਕੋਈ ਅਠਾਰਾਂ ਵੀਹ ਲੀਟਰ ਚਵਾ ਦੂ ਪਸ਼ੂ, ਠੀਕ ਆ। ਸੋ ਬਾਕੀ ਆਹ ਥਣ ਥੁਣ ਹੈਗਾ ਜੀ, ਆਹ ਤੁਸੀਂ ਵੇਖ ਲਓ ਜੀ, ਠੀਕ ਆ। ਬਾਕੀ ਸੰਦੀਪ ਭਾਈ, ਜਿੱਦਾਂ ਹੁਣ ਤੇਰਾਂ ਚੌਦਾਂ ਲੀਟਰ ਤੇ ਬੌਲਾ ਦੱਸਿਆ ਤੁਸੀਂ, ਕੋਈ ਅਠਾਰਾਂ ਵੀਹ ਲੀਟਰ ਤਾਂ ਨਾਰਮਲ ਜੀ ਆਈਡੀਆ ਰੱਖ ਸਕਦਾ ਕੋਈ, ਹੈ ਨਾ।
ਸੰਧੂ ਸਾਹਿਬ ਹਾਂਜੀ, ਵੀਹ ਕਿਲੋ ਤੱਕ ਤੇ ਅਠਾਰਾਂ ਵੀਹ ਲੀਟਰ ਤੇ ਇਹਨੂੰ ਨਾਰਮਲ ਚਵਾਉਣਾ ਚਾਹੀਦਾ ਆਰਡਰ ਦੇ ਹਿਸਾਬ ਨਾਲ ਸੰਧੂ ਸਾਹਿਬ ਜੀ।
ਤੇ ਬੋਲ ਕੇ ਨੰਬਰ ਭਾਈ ਸੰਦੀਪ ਸਿੰਘ ਆਪਣਾ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ।
ਹੂੰ ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਇਹ ਸਾਰੇ ਮੇਰੇ ਨਾਲ ਬਾਈ ਸੰਦੀਪ ਭੁੱਲਰ ਡੇਅਰੀ ਫਾਰਮ ਪਿੰਡ ਸੁਰ ਸਿੰਘ। ਮਿਲਦੇ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।